ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਤੁਸੀਂ ਵਧੀਆ ਹੋਵੋਗੇ ਤੇ ਆਪਦੇ ਪੇਪਰਾਂ ਦੀ ਤਿਆਰੀ ਵਧੀਆ ਕਰ ਰਹੇ ਹੋਵੋਗੇ। ਦੋਸਤੋ, ਜਿਸ ਤਰ੍ਹਾਂ ਕਿ ਕੱਲ ਮੈਂ ਇੱਕ ਪਾਰਟ ਦੇ ਦਿੱਤਾ ਸੀ 10 ਗੁਰੂ ਸਾਹਿਬਾਨਾਂ ਦੀ ਵੀਡੀਓ ਦਾ, ਤੇ ਉਸੇ ਤਰ੍ਹਾਂ ਹੀ ਅੱਜ ਮੈਂ ਨੈਕਸਟ ਕੁਐਸਚਨ ਲੈ ਕੇ ਆਇਆ ਹਾਂ। 30 ਕੁਐਸਚਨ ਕੱਲ ਮੈਂ ਕਰਾ ਦਿੱਤੇ ਸੀ, ਜੇਕਰ ਉਹ ਵੀਡੀਓ ਨਹੀਂ ਦੇਖੀ ਤਾਂ ਉਸ ਵੀਡੀਓ ਨੂੰ ਜ਼ਰੂਰ ਦੇਖਣਾ ਦੋਸਤੋ। ਅਤੇ ਅੱਜ ਆਪਾਂ ਨੈਕਸਟ ਕੁਐਸਚਨ ਕਰਾਂਗੇ ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੇ ਹਨ ਪੇਪਰ A ਅਤੇ ਪੇਪਰ B ਦੇ ਲਈ। ਤਾਂ ਦੋਸਤੋ, ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ, ਕੰਟੈਂਟ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ। ਅਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ, ਜੋ ਕਿ ਅੱਜ 31ਵਾਂ ਕੁਐਸਚਨ ਹੈ। 30 ਕੁਐਸਚਨ ਪਹਿਲਾਂ ਹੋ ਚੁੱਕੇ ਹਨ ਦੋਸਤੋ। ਜੇਕਰ ਵੀਡੀਓ ਨਹੀਂ ਦੇਖੀ ਤਾਂ ਉਹ ਦੇਖ ਲੈਣਾ, ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ। ਅਤੇ ਜੋ ਹੋਰ ਵੀ ਵੀਡੀਓਜ਼ ਹਨ ਉਹਨਾਂ ਦੇ ਪੰਜਾਬ gk ਦੇ, ਮੈਥ, ਰੀਜਨਿੰਗ ਦੇ ਜਿੰਨੀ ਵੀ ਪਲੇਲਿਸਟ ਦੇ ਵਿੱਚ ਵੀਡੀਓਜ਼ ਪਈਆਂ ਹੋਣ ਉਹਨਾਂ ਜ਼ਰੂਰ ਦੇਖਣਾ, ਤੁਹਾਡੇ ਆਉਣ ਵਾਲੇ ਪੇਪਰਾਂ ਦੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਰਹਿਣ ਵਾਲੀਆਂ ਹਨ ਦੋਸਤੋ। ਤਾਂ ਦੇਖੋ, ਅੱਜ ਦਾ ਜੋ ਫਸਟ ਕੁਐਸਚਨ ਹੈ ਅਤੇ ਵੈਸੇ ਤਾਂ 31ਵਾਂ ਕੁਐਸਚਨ ਹੈ, ਕਹਿੰਦਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਇਹ ਸ਼ਬਦ ਕਿਸ ਮਹਾਨ ਸ਼ਖਸੀਅਤ ਦੇ ਹਨ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਪੇਪਰ A ਦੇ ਵਿੱਚ ਆਇਆ ਹੋਇਆ ਹੈ ਅਤੇ ਪੇਪਰ B ਦੇ ਵਿੱਚ ਵੀ ਆਇਆ ਹੋਇਆ ਹੈ, ਤਾਂ ਦੋਨਾਂ ਪੇਪਰਾਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ। ਬਟ ਕੀ ਹੈ, ਪੇਪਰ A ਦੇ ਵਿੱਚ ਤੁਕਾਂ ਵਾਲੇ ਕੁਐਸਚਨ ਆਉਂਦੇ ਹਨ, ਲਾਜ਼ਮੀ ਹਨ ਦੋਸਤੋ, ਤਾਂ ਜੋ ਕੀ ਹੈ ਕਾਫੀ ਜਾਣੇ ਨੰਬਰਾਂ ਤੋਂ ਵਾਂਝੇ ਰਹਿ ਜਾਣ। ਬਟ ਜੇਕਰ ਤੁਸੀਂ ਕਰਕੇ ਚੱਲੋਗੇ ਇਹ ਕੁਐਸਚਨ ਤਾਂ ਰਾਜੇ ਤੁਸੀਂ ਬਿਲਕੁਲ ਵੀ ਪਿੱਛੇ ਨਹੀਂ ਹੋਵੋਗੇ, ਫਸਟ ਪੇਪਰ ਨੂੰ ਕਰੈਕ ਕਰਨਾ ਤੁਹਾਡੇ ਲਈ ਈਜ਼ੀ ਹੋ ਜਾਵੇਗਾ। ਤਾਂ ਦੋਸਤੋ, ਇਸ ਦਾ ਆਨਸਰ ਕਹਿੰਦਾ ਹੈ ਕਿ ਫਸਟ ਆਪਸ਼ਨ ਗੁਰੂ ਗੋਬਿੰਦ ਸਿੰਘ ਦੀਆਂ ਇਹ ਸਤਰਾਂ ਹਨ, ਭਗਤ ਕਬੀਰ ਦੀਆਂ, ਬਾਬਾ ਫਰੀਦ ਦੀਆਂ ਜਾਂ ਗੁਰੂ ਨਾਨਕ ਦੇਵ ਜੀ। ਤਾਂ ਇਸ ਦਾ ਰਾਈਟ ਆਨਸਰ ਹੈ ਜੀ, ਇਹ ਹੈ ਗੁਰੂ ਗੋਬਿੰਦ ਸਿੰਘ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਅਗਲਾ ਕੁਐਸਚਨ ਕਹਿੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਪਹਿਲਾ ਪਹਿਲਾ ਚੇਲਾ ਬਣਨ ਦਾ ਮਾਣ ਕਿਸ ਨੇ ਪ੍ਰਾਪਤ ਕੀਤਾ? Very important question. ਤਾਂ ਸੱਜਣ ਠੱਗ, ਤੁਹਾਨੂੰ ਮੈਂ ਦੱਸਿਆ ਸੀ ਕਿ ਕੁਐਸਚਨ ਆ ਸਕਦਾ ਹੈ, ਸੱਜਣ ਕੀ ਸੀ, ਥੱਲੇ ਆਪਸ਼ਨ ਆ ਜਾਣਗੀਆਂ, ਉੱਥੇ ਠੱਗ ਆਨਸਰ ਆਵੇਗਾ। ਤਾਂ ਦੋਸਤੋ, ਇੱਥੇ ਕੀ ਹੈ, ਕੱਲ ਕੁਐਸਚਨ ਕੱਲ ਵਾਲੀ ਵੀਡੀਓ ਵਿੱਚ ਸੀ ਮਲਕ ਭਾਗੋ ਕੌਣ ਸੀ? ਤਾਂ ਭਾਗੋ ਤੋਂ ਕੀ ਯਾਦ ਰੱਖਣਾ, ਭਾਗ, ਤਾਂ ਭਾਗ ਕੀ ਹੈ, ਅਮੀਰ ਜਾਂ ਗਰੀਬ ਬਣਦੇ ਹੁੰਦੇ ਨੇ। ਬਟ ਕੀ ਹੈ, ਇਸ ਦੇ ਭਾਗ ਕੀ ਸੀ, ਅਮੀਰ ਆਦਮੀ ਬਣਦੇ। ਇਸ ਤਰ੍ਹਾਂ ਕੀ ਹੈ, ਇਹ ਇੱਕ ਅਮੀਰ ਆਦਮੀ ਸੀ।
ਭਾਈ ਲਾਲੋ ਕੌਣ ਸੀ? ਇਹ ਇੱਕ ਤਰਖਾਨ ਸੀ। ਦੋਸਤੋ, ਇਹ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਰਵਾਏ ਹਨ ਅਤੇ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਸਨ। ਤਾਂ ਅੱਜ ਜੋ ਕੁਐਸਚਨ ਹੈ, ਇਹ ਕਹਿ ਰਿਹਾ ਹੈ ਕਿ ਪਹਿਲਾ ਚੇਲਾ ਬਣਨ ਦਾ ਕਿਸ ਨੂੰ ਮਾਣ ਪ੍ਰਾਪਤ ਕੀਤਾ ਕਿਸ ਨੇ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਭਾਈ ਲਾਲੋ ਜੀ। ਤਾਂ ਇਹ ਇਸ ਦਾ ਕੀ ਹੈ? ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਗੁਰਦੁਆਰੇ ਦੀ ਧਾਰਨਾ ਕਿਸ ਨੇ ਸਥਾਪਿਤ ਕੀਤੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਗੁਰੂ ਨਾਨਕ ਦੇਵ ਜੀ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਇਹ ਵਾਕ ਕਿਸ ਧਰਮ ਨਾਲ ਸੰਬੰਧਿਤ ਹਨ? ਤਾਂ ਸਾਰਿਆਂ ਨੂੰ ਪਤਾ ਹੈ ਜੀ, ਇਹ ਲਾਈਨਾਂ ਹਨ ਜੋ ਗੁਰੂ ਨਾਨਕ ਦੇਵ ਜੀ ਨੇ ਕਹੀਆਂ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਤਾਂ ਓਬਵੀਅਸ ਹੈ ਜੀ, ਸਿੱਖ ਧਰਮ ਦੇ ਨਾਲ ਇਹ ਕੀ ਹਨ? ਰਿਲੇਟ ਹਨ। ਤਾਂ ਸਿੱਖ ਧਰਮ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤਾਂ ਇਹ ਸਤਰਾਂ ਕਿਸ ਦੀਆਂ ਹਨ? ਇਹ ਸ਼ਬਦ ਕਿਹੜੇ ਸਿੱਖ ਗੁਰੂ ਦੇ ਹਨ? ਤਾਂ ਇਸ ਦੇ ਵਿੱਚ ਕੀ ਹੈ, ਡੋਲੂ ਮਾਂਜਣ ਵਾਲਾ ਕੁਐਸਚਨ ਬਣਦਾ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਸੰਤ ਕਬੀਰ ਜੀ, ਭਗਤ ਕਬੀਰ ਜੀ ਕੀ ਹੈ ਇਸ ਦਾ ਰਾਈਟ ਆਨਸਰ ਹੈ। ਡੋਲੂ ਮਾਂਜਣ ਵਾਲਾ ਕੁਐਸਚਨ ਕਿਵੇਂ ਬਣਦਾ? ਗੁਰੂ ਨਾਨਕ ਦੇਵ ਜੀ ਇੱਥੇ ਲਾ ਕੇ ਆਉਣਗੇ, ਬਟ ਕੀ ਹੈ, ਗਲਤ ਹੋ ਜਾਵੇਗਾ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ ਸੀ? ਬਾਬਾ ਸ਼੍ਰੀ ਚੰਦ ਜੀ ਨੂੰ, ਭਾਈ ਜੇਠਾ ਜੀ ਨੂੰ, ਭਾਈ ਲਹਿਣਾ ਜੀ ਨੂੰ, ਭਾਈ ਬਾਲਾ ਜੀ ਨੂੰ। ਤਾਂ ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਵੇਗਾ, ਗੁਰੂ ਨਾਨਕ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਭਾਈ ਲਹਿਣਾ ਜੀ ਨੂੰ ਕੀਤਾ ਸੀ। ਜੇਕਰ ਆਪਾਂ ਦੇਖਿਆ ਜਾਵੇ ਤਾਂ ਭਾਈ ਲਹਿਣਾ ਜੀ ਹੈ ਇਸ ਦਾ ਰਾਈਟ ਆਨਸਰ ਹੋ ਜਾਵੇਗਾ, ਕਿਉਂਕਿ ਭਾਈ ਲਹਿਣਾ ਜੀ ਜੇਕਰ ਆਪਾਂ ਦੇਖੀਏ ਉਸ ਨੂੰ ਬਾਅਦ ਚੋਂ ਅੰਗ ਦੇ ਨਾਲ ਲਾ ਕੇ ਕੀ ਨਾਮ ਦਿੱਤਾ ਸੀ? ਅੰਗਦ, ਗੁਰੂ ਅੰਗਦ ਦੇਵ ਜੀ ਕੀ ਹੈ ਇਹਨਾਂ ਦਾ ਨਾਮ ਰੱਖ ਦਿੱਤਾ ਗਿਆ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸੱਚਾ ਸੌਦਾ ਦੀ ਘਟਨਾ ਦਾ ਕੀ ਸਿੱਟਾ ਹੈ? ਸੱਚਾ ਸੌਦਾ ਦੀ ਘਟਨਾ ਦਾ ਕੀ ਸਿੱਟਾ ਹੈ? ਤਾਂ ਗਰੀਬਾਂ ਦੀ ਸਹਾਇਤਾ ਕਰਨਾ, ਭੁੱਖੇ ਭਿਕਸ਼ੂਆਂ ਨੂੰ ਭੋਜਨ ਦੇਣਾ, ਧਾਰਮਿਕ ਸਥਾਨਾਂ ਦੀ ਯਾਤਰਾ ਜਾਂ ਝੂਠੀ ਪਰੰਪਰਾਵਾਂ ਦਾ ਖੰਡਨ। ਤਾਂ ਇਹ ਕੀ ਹੈ, ਭੁੱਖੇ ਸਾਧੂਆਂ ਨੂੰ ਕੀ ਕੀਤਾ ਸੀ? ਭੋਜਨ ਦਿੱਤਾ ਸੀ। ਤਾਂ ਭੁੱਖੇ ਭਿਕਸ਼ੂਆਂ ਨੂੰ ਭੋਜਨ ਦੇਣਾ ਇਸਦਾ ਰਾਈਟ ਆਨਸਰ ਹੈ ਜੀ। ਦੋਸਤੋ, ਵਧੀਆ ਲੱਗ ਰਹੇ ਹਨ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਅਗਲਾ ਕੁਐਸਚਨ ਕਹਿੰਦਾ ਹੈ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇਹ ਸ਼ਬਦ ਕਿਸ ਗੁਰੂ ਦੇ ਹਨ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਇਹ ਜੋ ਹਨ ਗੁਰੂ ਨਾਨਕ ਦੇਵ ਜੀ ਦੇ ਕੀ ਹਨ?
ਸ਼ਬਦ ਹਨ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕੀਰਤ ਕਰੋ ਵੰਡ ਛਕੋ ਨਾਮ ਜਪੋ ਦਾ ਸਿਧਾਂਤ ਕਿਸ ਨੇ ਦਿੱਤਾ? ਤਾਂ ਇੱਥੇ ਕੀ ਹੈ, ਦਿੱਤਾ ਆਵੇਗਾ ਦੋਸਤੋ, ਦਿੱਤਾ ਕਿਸ ਨੇ ਦਿੱਤਾ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਗੁਰੂ ਨਾਨਕ ਦੇਵ ਜੀ, ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੁਆਰਾ ਪਰਮਾਤਮਾ ਨੂੰ ਪ੍ਰਾਪਤ ਕਰਨ ਲਈ ਕਿਹੜਾ ਮਾਰਗ ਉਚਿਤ ਮੰਨਿਆ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਨਾਮ ਜਪਣਾ, ਇਸ ਦਾ ਕੀ ਹੈ, ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮੁਗਲ ਸ਼ਾਸਕ ਬਾਬਰ ਦੇ ਕਿਸ ਹਮਲੇ ਵਿੱਚ ਗੁਰੂ ਨਾਨਕ ਦੇਵ ਜੀ ਬੰਦੀ ਬਣਾਏ ਗਏ ਸਨ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ, ਬਾਬਰ ਨੇ ਪੰਜਾਬ ਤੇ ਕਿੰਨੇ ਹਮਲੇ ਕੀਤੇ? ਤਾਂ ਇਸ ਦਾ ਜੋ ਪਤਾ ਹੋਣਾ ਚਾਹੀਦਾ ਹੈ, 5 ਵਾਰ ਹਮਲਾ ਕੀਤਾ ਸੀ ਪੰਜਾਬ ਤੇ, ਯਾਦ ਰੱਖਣਾ ਹੈ ਬਾਬਰ ਨੇ। ਤੇ ਇਹਨਾਂ ਪੰਜਾਂ ਦੇ ਵਿੱਚੋਂ ਜੋ ਇਹਨਾਂ ਨੇ ਪੁੱਛਿਆ ਹੈ ਕਿਹੜੇ ਹਮਲੇ ਵਿੱਚ ਗੁਰੂ ਨਾਨਕ ਦੇਵ ਜੀ ਬੰਦੀ ਬਣਾਏ ਗਏ ਸਨ, ਤਾਂ ਉਹ ਪੰਜਾਂ ਦੇ ਵਿੱਚੋਂ ਤੀਜਾ ਹਮਲਾ ਸੀ ਜੀ, ਇਹ ਯਾਦ ਰੱਖਣਾ ਹੈ, ਤੀਜਾ ਹਮਲਾ ਸੀ ਬਾਬਰ ਨੇ ਕੀਤਾ ਸੀ, ਗੁਰੂ ਨਾਨਕ ਦੇਵ ਜੀ ਬੰਦੀ ਬਣਾਏ ਗਏ ਸਨ। ਦੋਸਤੋ, ਪੇਪਰ ਏ ਦੇ ਵਿੱਚ ਇਸਦੇ ਚਾਂਸ 101% ਹਨ, ਤਾਂ ਇਹ ਕੁਐਸਚਨ ਕਰਕੇ ਜਾਣਾ ਹੈ ਅਤੇ ਪੇਪਰ ਬੀ ਦੇ ਵਿੱਚ ਤਾਂ ਲਾਜ਼ਮੀ ਹੀ ਆਵੇਗਾ, ਇਹ 5 ਵਾਲਾ ਆਵੇਗਾ। 5 ਹਮਲੇ ਕੀਤੇ ਸਨ ਪੰਜਾਬ ਤੇ, ਯਾਦ ਰੱਖਣਾ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਬਾਬਰ ਨੇ ਗੁਰੂ ਨਾਨਕ ਦੇਵ ਜੀ ਨੂੰ ਬੰਦੀ ਬਣਾਉਣ ਤੋਂ ਬਾਅਦ ਕਿੱਥੇ ਕੈਦ ਕੀਤਾ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਸੈਦਪੁਰ ਵਿਖੇ ਕੀ ਹੈ, ਕੈਦ ਕੀਤਾ ਗਿਆ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਹਮਲਿਆਂ ਦਾ ਜ਼ਿਕਰ ਆਪਣੀ ਕਿਹੜੀ ਰਚਨਾ ਵਿੱਚ ਕੀਤਾ ਹੈ? ਤਾਂ ਦੋਸਤੋ, ਇਹ ਪਟਵਾਰੀ ਦੇ ਵਿੱਚ ਆਇਆ ਸੀ, ਪੇਪਰ ਏ ਦੇ ਵਿੱਚ ਕੁਐਸਚਨ ਬਣਿਆ ਸੀ, ਤਾਂ ਬਣਨਾ ਲਾਜ਼ਮੀ ਵੀ ਹੈ। ਬਾਬਰ ਦੇ ਹਮਲਿਆਂ ਦਾ ਜ਼ਿਕਰ ਬਾਬਰ ਬਾਣੀ ਦੇ ਵਿੱਚ ਕੀਤਾ ਗਿਆ ਹੈ, ਤਾਂ ਬਾਬਰ ਦੀ ਬਾਣੀ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਚੈਤਨਿਆ ਪ੍ਰਭੂ ਅਤੇ ਗੁਰੂ ਨਾਨਕ ਦੇਵ ਜੀ ਕਿਹੜੀ ਉਦਾਸੀ ਦੇ ਦੌਰਾਨ ਮਿਲੇ ਸਨ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਜੋ ਕਿ ਚੈਤਨਿਆ ਅਤੇ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਵੇਲੇ ਮਿਲੇ ਸਨ। ਪਹਿਲੀ ਉਦਾਸੀ ਕੀ ਹੈ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸਿੱਖ ਇਤਿਹਾਸ ਵਿੱਚ ਪਹਿਲੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕਿੱਥੇ ਕੀਤੀ ਗਈ ਸੀ? ਤਾਂ ਸਭ ਤੋਂ ਪਹਿਲਾਂ ਗੁਰਦੁਆਰਾ ਜੋ ਹੈ, ਪਹਿਲੇ ਗੁਰਦੁਆਰੇ ਦੀ ਸਥਾਪਨਾ ਕੀਤੀ ਗਈ ਸੀ, ਇਸ ਦਾ ਰਾਈਟ ਆਨਸਰ ਹੈ ਜੀ ਕਰਤਾਰਪੁਰ ਸਾਹਿਬ ਵਿਖੇ, ਜੋ ਕਿੱਥੇ ਹੈ, ਪਾਕਿਸਤਾਨ ਦੇ ਵਿੱਚ ਹੈ। ਇਹ ਕੀ ਹੈ, ਪਤਾ ਹੋਣਾ ਚਾਹੀਦਾ। ਇੱਕ ਕਰਤਾਰਪੁਰ ਕਿੱਥੇ ਹੈ ਸਾਡਾ? ਜਲੰਧਰ ਦੇ ਵਿੱਚ ਹੈ, ਬਟ ਕੀ ਹੈ, ਪਾਕਿਸਤਾਨ ਦੇ ਵਿੱਚ ਹੈ। ਗੁਰੂ ਨਾਨਕ ਦੇਵ ਜੀ ਦਾ ਕਰਤਾਰਪੁਰ ਵਸਾਇਆ ਸੀ ਨਗਰ, ਉੱਥੇ ਕੀ ਹੈ, ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਗਈ ਸੀ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਕੌਣ ਸੀ? ਸਿਕੰਦਰ ਲੋਧੀ, ਇਬਰਾਹਿਮ ਲੋਧੀ, ਬਾਬਰ ਜਾਂ ਉਪਰੋਕਤ ਸਾਰੇ? ਤਾਂ ਇਸ ਦਾ ਰਾਈਟ ਆਨਸਰ ਕੀ ਆ ਜਾਵੇਗਾ? ਇਸ ਦਾ ਰਾਈਟ ਆਨਸਰ ਹੋ ਜਾਵੇਗਾ ਉਪਰੋਕਤ ਸਾਰੇ, ਕਿਉਂਕਿ ਉਹਨਾਂ ਦੇ ਸਮੇਂ ਬਾਬਰ ਵੀ ਸੀ, ਕਿਉਂਕਿ ਬਾਬਰ ਬਾਣੀ ਲਿਖੀ ਸੀ। ਇਬਰਾਹਿਮ ਲੋਧੀ, ਸਿਕੰਦਰ ਲੋਧੀ, ਕਿਉਂਕਿ ਆਪਾਂ ਕੁਐਸਚਨ ਕੀਤਾ ਸੀ ਕਿ 15ਵੀਂ ਸਦੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ 1469 ਦੇ ਵਿੱਚ, ਉਦੋਂ ਕਿਹੜਾ ਵੰਸ਼ ਸੀ? ਲੋਧੀ ਵੰਸ਼ ਸੀ। ਤਾਂ ਇਹ ਕੀ ਹੈ? ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿਹੜੀ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਵੱਧ ਸਮਾਂ ਬਤੀਤ ਕੀਤਾ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, IMP question ਹੈ ਤੇ ਮੋਸਟ ਰਿਪੀਟਡ ਕੁਐਸਚਨ ਹੈ ਦੋਸਤੋ। ਇਸ ਨੂੰ ਲੈ ਕੇ ਚੱਲਣਾ ਪੇਪਰ A ਦੇ ਵਿੱਚ ਤਾਂ ਇਸ ਦੇ ਚਾਂਸ 101% ਹਨ ਤੇ ਪੇਪਰ B ਦੇ ਵਿੱਚ 99% ਇਸ ਦੇ ਕੀ ਹੈ ਚਾਂਸ ਹਨ। ਤਾਂ ਉਦਾਸੀ ਦੌਰਾਨ ਸਭ ਤੋਂ ਵੱਧ ਸਮਾਂ ਬਤੀਤ ਕੀਤਾ ਸੀ, ਤਾਂ ਇਹ ਯਾਦ ਰੱਖਣਾ ਹੈ ਦੋਸਤੋ ਕਿ ਪਹਿਲੀ ਉਦਾਸੀ ਸੀ, ਸਭ ਤੋਂ ਵੱਧ ਸਮਾਂ ਕੀ ਹੈ ਬਤੀਤ ਕੀਤਾ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਬਾਰੇ ਜਾਣਕਾਰੀ ਦਾ ਮੁੱਖ ਸਰੋਤ ਕੀ ਹੈ? ਤਾਂ ਮੁੱਖ ਸਰੋਤ ਹੈ ਮਹਿਮਾ ਪ੍ਰਕਾਸ਼, ਜਨਮ ਸਾਖੀ, ਨਾਨਕ ਪ੍ਰਕਾਸ਼ਨ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਰਾਈਟ ਆਨਸਰ ਹੈ ਜਨਮ ਸਾਖੀ, ਇਸ ਦਾ ਕੀ ਹੈ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਉਦਾਸੀਆਂ ਵੇਲੇ ਗੁਰੂ ਨਾਨਕ ਦੇਵ ਜੀ ਦਾ ਸਾਥੀ ਕੌਣ ਸੀ? ਤਾਂ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਭਾਈ ਲਾਲੋ ਜੀ ਜਾਂ A ਅਤੇ B। ਤਾਂ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ ਦੋਨੋਂ A ਅਤੇ B, ਦੋਵੇਂ A ਅਤੇ B ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਅਤੇ ਚੈਤਨਿਆ ਪ੍ਰਭੂ ਕਿੱਥੇ ਮਿਲੇ ਸਨ? ਕਿਹੜੀ ਉਦਾਸੀ ਵੇਲੇ ਮਿਲੇ ਸਨ? ਇਹ ਕੁਐਸਚਨ ਪਹਿਲਾਂ ਆਇਆ ਹੈ, ਕਿੱਥੇ ਮਿਲੇ ਸਨ? ਤਾਂ ਇਹ ਤੁਹਾਨੂੰ ਕੀ ਹੈ ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਗੁਰੂ ਨਾਨਕ ਦੇਵ ਜੀ ਅਤੇ ਚੈਤਨਿਆ ਪ੍ਰਭੂ ਕਿੱਥੇ ਮਿਲੇ ਸਨ? ਤਾਂ ਜਗਨਨਾਥਪੁਰੀ ਕੀ ਹੈ ਇਹਨਾਂ ਦੀ ਮੁਲਾਕਾਤ ਹੋਈ ਸੀ ਜਗਨਨਾਥਪੁਰੀ, ਇਹ ਯਾਦ ਰੱਖਣਾ ਹੈ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਦੀ ਵਿੱਚ ਹੋਇਆ ਸੀ? ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਕੁਐਸਚਨ ਬਣ ਸਕਦਾ ਹੈ, ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਉਹ ਕੁਐਸਚਨ ਆ ਹੀ ਗਿਆ। ਤਾਂ 15ਵੀਂ ਸਦੀ ਦੇ ਵਿੱਚ ਕੀ ਹੈ ਇਹਨਾਂ ਦਾ ਜਨਮ ਹੋਇਆ ਸੀ। ਇਹ ਕੀ ਹੈ ਪੇਪਰ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ ਤੇ ਤੁਹਾਨੂੰ ਸਾਰੇ ਉਹੀ ਕਰਵਾਏ ਜਾ ਰਹੇ ਹਨ ਜੋ ਕਿ ਪੇਪਰ ਦੇ ਵਿੱਚ ਕੁਐਸਚਨ ਬਣ ਚੁੱਕੇ ਹਨ।
ਨੈਕਸਟ ਕੁਐਸਚਨ ਕਹਿੰਦਾ ਹੈ, ਕਿਸ ਪੰਡਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨੇਊ ਦੀ ਰਸਮ ਪੂਰੀ ਕਰਨ ਲਈ ਬੁਲਾਇਆ ਗਿਆ ਸੀ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਪੇਪਰ ਏ ਦੇ ਲਈ ਤਾਂ ਕੀ ਹੈ, ਜਿੰਨੇ ਵੀ ਪਲੱਸ ਦੇ ਸਿੰਬਲ ਲਾ ਦਿਓ ਘੱਟ ਹਨ, ਜਿੰਨੇ ਮਰਜ਼ੀ ਸਟਾਰ ਪਾ ਦਿਓ ਉਹ ਘੱਟ ਹਨ, ਕਿਉਂਕਿ ਇਹ ਪੇਪਰ ਤਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਹੀ ਮਿਲੇਗਾ। ਤਾਂ ਪੰਡਤ ਕਿਰਪਾ ਰਾਮ ਜੀ, ਪੰਡਤ ਹਰਦਿਆਲ ਜੀ, ਪੰਡਤ ਗੋਪਾਲ ਜੀ ਜਾਂ ਰੁਕਨੂਦੀਨ। ਤਾਂ ਇਸ ਦਾ ਰਾਈਟ ਆਨਸਰ ਹੈ ਪੰਡਤ ਹਰਦਿਆਲ ਜੀ, ਇਸ ਦਾ ਕੀ ਹੈ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ, ਗੁਰੂ ਨਾਨਕ ਦੇਵ ਜੀ ਦਾ ਸਮਕਾਲੀ ਕੌਣ ਸੀ? ਤਾਂ ਗੁਰੂ ਨਾਨਕ ਦੇਵ ਜੀ ਦਾ ਸਮਕਾਲੀ ਦੇਖਦੇ ਹਾਂ ਚੈਤਨਿਆ ਪ੍ਰਭੂ, ਸੰਤ ਕਬੀਰ, ਵੱਲਭ ਆਚਾਰਿਆ ਜਾਂ ਉਪਰੋਕਤ ਸਾਰੇ। ਤਾਂ ਦੋਸਤੋ ਚੈਤਨਿਆ ਪ੍ਰਭੂ ਵੀ ਸੀ, ਉਹਨਾਂ ਨੂੰ ਮਿਲੇ ਸਨ, ਸੰਤ ਕਬੀਰ ਜੀ ਵੀ ਸਨ, ਵੱਲਭ ਆਚਾਰਿਆ ਵੀ ਸਨ, ਤਾਂ ਉਪਰੋਕਤ ਸਾਰੇ ਕੀ ਹੈ ਇਸ ਦਾ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ, ਉਲੇਮਾ ਕੌਣ ਸੀ? ਤਾਂ ਦੋਸਤੋ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ, ਉਲੇਮਾ ਕੌਣ ਸੀ? ਉਲੇਮਾ ਜੋ ਸਨ, ਉਲੇਮਾ ਕੌਣ ਸੀ? ਤਾਂ ਇਹਨਾਂ ਨੇ ਇਹੀ ਪੁੱਛਿਆ ਹੈ, ਜੈਨ ਧਰਮ ਦੇ ਪ੍ਰਚਾਰਕ ਸਨ, ਬੁੱਧ ਧਰਮ ਦੇ ਪ੍ਰਚਾਰਕ ਸਨ, ਇਸਲਾਮ ਦੇ ਧਾਰਮਿਕ ਆਗੂ ਜਾਂ ਸਿੱਖ ਸੰਗਤਾਂ ਦਾ ਸਮੂਹ ਸੀ। ਤਾਂ ਇਸ ਦਾ ਰਾਈਟ ਆਨਸਰ ਇਸਲਾਮ ਦੇ ਧਾਰਮਿਕ ਆਗੂ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ, ਕਿਸ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਮੱਕਾ ਅਤੇ ਮਦੀਨਾ ਦੀ ਯਾਤਰਾ ਕੀਤੀ ਸੀ? ਤਾਂ ਅਸੀਂ ਇਹੀ ਦੱਸਣਾ ਹੈ। ਤਾਂ ਮੱਕਾ ਅਤੇ ਮਦੀਨਾ ਚੌਥੀ ਉਦਾਸੀ ਸੀ ਉਹ, ਜਦੋਂ ਕੀ ਹੈ ਯਾਤਰਾ ਕੀਤੀ ਸੀ ਮੱਕਾ ਅਤੇ ਮਦੀਨਾ ਦੀ। ਤਾਂ ਦੋਸਤੋ ਯਾਦ ਰੱਖਣਾ ਇਹ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਰਬਾਬ ਕੀ ਹੈ? ਸਭ ਤੋਂ ਪਹਿਲਾਂ ਤਾਂ ਪਤਾ ਹੋਣਾ ਚਾਹੀਦਾ ਰਬਾਬ ਕਿੱਥੋਂ ਦਾ ਹੈ, ਅਫਗਾਨਿਸਤਾਨ ਦਾ ਹੈ, ਅਫਗਾਨਿਸਤਾਨ ਦਾ ਹੈ। ਤੇ ਇਹਨਾਂ ਨੇ ਕੁਐਸਚਨ ਪੁੱਛਿਆ ਰਬਾਬ ਕੀ ਹੈ, ਤਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਸੰਗੀਤ ਯੰਤਰ ਹੈ, ਇਸ ਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਕਹਿੰਦਾ ਹੈ ਜੀ, ਅੰਜਨ ਮਾਹੇ ਨਿਰੰਜਨ ਰਹੀਏ ਜੋਗ ਜੁਗਤ ਇਮ ਪਾਈਐ ਦਾ ਸਿਧਾਂਤ ਕਿਸ ਨੇ ਦਿੱਤਾ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਗੁਰੂ ਨਾਨਕ ਦੇਵ ਜੀ ਨੇ। ਪਹਿਲੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਕੀ ਹੈ ਸਿਧਾਂਤ ਦਿੱਤਾ ਸੀ। ਨੈਕਸਟ ਕਹਿੰਦਾ ਹੈ, ਗੁਰੂ ਨਾਨਕ ਦੇਵ ਜੀ ਦੌਲਤ ਖਾਨ ਲੋਧੀ ਦੇ ਸੇਵਕ ਵਜੋਂ ਕਿੱਥੇ ਕੰਮ ਕਰਦੇ ਸਨ? ਸਰਹਿੰਦ ਵਿਖੇ, ਪੇਸ਼ਾਵਰ, ਸੁਲਤਾਨਪੁਰ ਜਾਂ ਲਾਹੌਰ। ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ, ਦੌਲਤ ਖਾਨ ਲੋਧੀ ਦੇ ਸੇਵਕ ਵਜੋਂ ਕੰਮ ਕਰਦੇ ਸੀ, ਕਿੱਥੇ ਕਰਦੇ ਸੀ? ਸੁਲਤਾਨਪੁਰ ਲੋਧੀ ਵਿਖੇ। ਇਸ ਦਾ ਕੀ ਹੈ ਰਾਈਟ ਆਨਸਰ ਹੈ ਜੀ ਸੁਲਤਾਨਪੁਰ ਲੋਧੀ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ, ਇਹ ਸ਼ਬਦ ਕਿਸ ਗੁਰੂ ਦੇ ਹਨ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਹਨ। ਅਤੇ ਜੇਕਰ ਦੇਖਿਆ ਜਾਵੇ ਕਿਹੜੀ ਬਾਣੀ ਹੈ ਸਰ ਜੀ, ਇਹ ਜਪੁਜੀ ਸਾਹਿਬ ਹੈ, ਜਪੁਜੀ ਸਾਹਿਬ ਬਾਣੀ ਹੈ। ਇਸ ਦੀਆਂ ਪੌੜੀਆਂ ਕਿੰਨੀਆਂ ਹਨ? ਯਾਦ ਰੱਖਣਾ ਹੈ 38 ਪੌੜੀਆਂ ਦੇ ਵਿੱਚ ਕੀ ਹੈ, 38 ਪੌੜੀਆਂ ਹਨ ਅਤੇ 2 ਸ਼ਲੋਕ ਹਨ। 38 ਪੌੜੀਆਂ ਹਨ ਤੇ 2 ਸ਼ਲੋਕ ਹਨ ਜਪੁਜੀ ਸਾਹਿਬ ਹੈ। ਅਤੇ ਹੋਰ ਕੀ ਬਣ ਸਕਦਾ ਇਸ ਦਾ ਕੀ ਹੈ, ਇਹ ਰਾਗ ਰਹਿਤ ਜਾਂ ਰਾਗ ਮੁਕਤ ਕੀ ਹੈ ਬਾਣੀ ਹੈ। ਕੋਈ ਵੀ ਰਾਗ, 31 ਰਾਗਾਂ ਦੇ ਵਿੱਚੋਂ ਕੋਈ ਵੀ ਰਾਗ ਇਸ ਬਾਣੀ ਦੇ ਵਿੱਚ ਨਹੀਂ ਆਇਆ ਦੋਸਤੋ। ਤਾਂ ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਜੋ ਕਿ ਅੱਜ ਦੀ ਵੀਡੀਓ ਦਾ ਲਾਸਟ ਕੁਐਸਚਨ ਹੈ, ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦਾ ਆਧੁਨਿਕ ਨਾਮ ਕੀ ਹੈ? ਤਾਂ ਆਧੁਨਿਕ ਨਾਮ ਕੀ ਹੈ ਉਹਨਾਂ ਦੇ ਜਨਮ ਸਥਾਨ ਦਾ? ਤਾਂ ਦੋਸਤੋ ਇੱਥੇ ਕੀ ਹੈ, ਬਹੁਤ ਹੀ ਜ਼ਿਆਦਾ ਇਹਨਾਂ ਨੇ ਕਨਫਿਊਜ਼ਨ ਕੀਤਾ ਹੋਇਆ, ਕਿਉਂਕਿ ਕਨਫਿਊਜ਼ ਕੀਤਾ ਹੈ ਤੁਹਾਨੂੰ ਪੇਪਰ ਦੇ ਵਿੱਚ ਤੁਸੀਂ ਨਾਨਕਸਰ ਲਾਓਗੇ ਤਾਂ ਗਲਤ ਹੋ ਜਾਵੇਗਾ, ਡੋਲੂ ਮਾਂਜਿਆ ਜਾਵੇਗਾ, ਸਾਰਾ ਆਉਂਦਾ ਵੀ ਹੋਵੇਗਾ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਜੀ? ਨਨਕਾਣਾ ਸਾਹਿਬ ਇਸ ਦਾ ਰਾਈਟ ਆਨਸਰ ਹੋ ਜਾਵੇਗਾ। ਤਾਂ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਵੀ 30 ਕੁਐਸਚਨ ਸਨ, ਤਾਂ 30 ਦੇ ਵਿੱਚੋਂ ਤੁਹਾਡੇ ਕਿੰਨੇ ਆਏ ਕਮੈਂਟ ਬਾਕਸ ਦੇ ਵਿੱਚ ਦੱਸਣਾ ਦੋਸਤੋ। ਜੇਕਰ ਕੁਐਸਚਨ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਅਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ, ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਵੀ ਦੇਖਣੇ ਚਾਹੁੰਦੇ ਹੋ ਜੋ ਕਿ ਡੇਲੀ ਅਪਲੋਡ ਹੁੰਦੀਆਂ ਰਹਿਣਗੀਆਂ, ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਅਤੇ ਹਾਂਜੀ, ਜੇਕਰ ਤੁਸੀਂ ਉਸ ਦੀ ਨੋਟੀਫਿਕੇਸ਼ਨ ਲੈਣੀ ਚਾਹੁੰਦੇ ਹੋ, ਤੁਹਾਨੂੰ ਟਾਈਮ ਬਾਏ ਟਾਈਮ ਮਿਲਦੀ ਰਹੇ, ਤਾਂ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।